ਅੱਜ ਗੁਰੂ ਨਾਨਕ ਹਾਈ ਸਕੂਲ ਸਤਕੋਹਾ ਵਿਖੇ ਛਿਹੱਤਰਵਾਂ ਗਣਤੰਤਰ ਦਿਵਸ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸਰਹੱਦੀ ਸਪੋਰਟਸ ਅਤੇ ਵੈਲਫੇਅਰ ਕਲੱਬ ਬਟਾਲਾ ਦੇ ਚੇਅਰਮੈਨ ਡਾਕਟਰ ਲਖਬੀਰ ਸਿੰਘ ਬੁੱਟਰ ਨੇ ਤਿਰੰਗਾ ਲਹਿਰਾਇਆ ਅਤੇ ਸਾਰਿਆਂ ਨੂੰ ਗਣਤੰਤਰ ਦਿਵਸ ਦੀ ਵਧਾਈ ਦਿੱਤੀ। ਇਸ ਮੌਕੇ ਕਲੱਬ ਦੇ ਪ੍ਰਧਾਨ ਤੇਜ ਪ੍ਰਤਾਪ ਸਿੰਘ ਕਾਹਲੋਂ ਅਤੇ ਸਕੂਲ ਦੇ ਹੈੱਡਮਾਸਟਰ ਗੁਰਮੀਤ ਸਿੰਘ ਨੇ ਵੀ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਦੇ ਕੁਇਜ਼ ਅਤੇ ਖੇਡ ਮੁਕਾਬਲੇ ਵੀ ਕਰਵਾਏ ਗਏ। ਇਸ ਮੌਕੇ ਸਕੂਲ ਦੇ ਸਟਾਫ ਤੋਂ ਇਲਾਵਾ ਵੱਡੀ ਤਾਦਾਦ ਵਿੱਚ ਪਿੰਡ ਦੇ ਮੋਹਤਬਰ ਵਿਅਕਤੀ ਵੀ ਹਾਜ਼ਰ ਸਨ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਝਲਕੀਆਂ।
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਾਸਤੇ ਸਾਡੇ ਕੋਲੇ ਜਿਹੜੇ ਸਪੈਸ਼ਲ ਤੌਰ ਤੇ ਪਹੁੰਚੇ ਨੇ, ਕਹਿ ਲਈਏ ਕਿ ਆ ਸਾਰੇ ਪ੍ਰੋਗਰਾਮ ਦੇ ਆਯੋਜਕ ਨੇ ਜਿਹੜੇ, ਜਿਨ੍ਹਾਂ ਨੇ ਸਾਡਾ ਬੜਾ ਵੱਡਾ ਸਾਥ ਦਿੱਤਾ, ਇਹ ਤੇ ਦਿਲ ਛੱਡ ਗਏ ਆ, ਪਰ ਜਿਨ੍ਹਾਂ ਨੇ ਸਾਡਾ ਸਭ ਤੋਂ ਵੱਡਾ ਸਾਥ ਦਿੱਤਾ, ਉਹ ਸਾਡੇ ਦਿਲ ਦੀ ਧੜਕਣ, ਸਾਨੂੰ ਹਰ ਵੇਲੇ ਗਾਈਡ ਕਰਨ ਵਾਲੇ ਸਰਦਾਰ ਤੇਜ ਪ੍ਰਤਾਪ ਸਿੰਘ ਜੀ ਕਾਹਲੋਂ, ਪ੍ਰੈਸ ਰਿਪੋਰਟਰ, ਤੁਹਾਡੇ ਪਿੰਡ ਦੇ ਹੀ ਆ, ਤੁਸੀਂ ਸਾਰੇ ਜਾਣਦੇ ਹੋ। ਉਹਨਾਂ ਦੇ ਨਾਲ ਆਏ ਸਪੈਸ਼ਲ ਤੌਰ ਤੇ ਜਿਹੜੇ ਡਾਕਟਰ ਲਖਬੀਰ ਸਿੰਘ ਜੀ ਬੁੱਟਰ, ਸਰਪੰਚ ਸਾਹਿਬ ਪ੍ਰੇਮਚੰਦ ਜੀ, ਮੈਂਬਰ ਪੰਚਾਇਤ ਅਜੀਤ ਸਿੰਘ ਜੀ ਬੁੱਟਰ, ਅਹ ਸਰਦਾਰ ਬੂਟਾ ਸਿੰਘ ਜੀ, ਸਰਦਾਰ ਤਰਲੋਚਨ ਸਿੰਘ ਜੀ, ਆਪਾਂ ਸਭ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ। ਆਨ ਲਾਗੂ ਹੋਇਆ ਸੀਗਾ, ਇਸੇ ਕਰਕੇ ਆਪਾਂ ਇਹ ਗਣਤੰਤਰ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੇ ਆ।
ਜਿਹੜੇ ਚਾਰ ਹਾਊਸ ਬਣਾਏ ਨੇ ਜੀ ਆਪਾਂ ਚਾਰ ਆਪਣੇ ਸਕੂਲ ਦੇ ਸੈਸ਼ਨ ਦੀ ਸਟਾਰਟਿੰਗ ਦੇ ਵਿੱਚ ਹੀ ਬਣਾ ਲਏ ਜਾਂਦੇ ਆ। ਸਕੂਲ ਦਾ ਸਾਰਾ ਕੰਮ ਜਿਹੜਾ ਪ੍ਰੇਅਰ ਤੋਂ ਲੈ ਕੇ ਛੁੱਟੀ ਤੱਕ ਬੱਚਿਆਂ ਨੂੰ ਹਾਊਸ ਇੰਚਾਰਜ ਟੀਚਰ ਜਿਹੜੇ ਉਹ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਨਾਲ ਸਾਰੇ ਕਰਵਾਉਂਦੇ। ਸੋ ਇਹ ਹਾਊਸ ਜਿਹੜੇ ਚਾਰ ਵੰਡੇ ਗਏ ਨੇ, ਉਹਨਾਂ ਚਾਰ ਹਾਊਸਾਂ ਦੇ ਵਿੱਚੋਂ ਤਿੰਨ ਤਿੰਨ ਬੱਚੇ ਜਿਹੜੇ ਟੀਮ ਦੇ ਵਿੱਚ ਸਾਹਮਣੇ ਆਏ ਨੇ, ਜਿਨ੍ਹਾਂ ਨੇ ਆਪਾਂ ਜਿਨ੍ਹਾਂ ਨੂੰ ਪ੍ਰਸ਼ਨ ਪੁੱਛਣੇ ਔਰ ਉਹਨਾਂ ਨੂੰ ਉੱਤਰ ਦੇਣੇ ਆ। ਇਹਨਾਂ ਦੇ ਨਾਲ ਨਾਲ ਬਾਕੀ ਬੱਚਿਆਂ ਕੋਲੋਂ ਵੀ ਪ੍ਰਸ਼ਨ ਪੁੱਛੇ ਜਾਣੇ ਆ। ਇਹਨਾਂ ਨੂੰ ਤਾਂ ਮਿਲਣੇ ਨੇ ਨੰਬਰ, ਬਾਕੀ ਬੱਚਿਆਂ ਨੂੰ ਉਸੇ ਵੇਲੇ ਮੌਕਾ ਤੇ ਮਿਲ ਜਾਣੀਆਂ ਟੌਫੀਆਂ ਜਿਹੜੇ ਸਹੀ ਇਨਾਮ ਦੇਣਗੇ। ਸੋ ਸਭ ਤੋਂ ਪਹਿਲਾਂ ਅੱਜ ਦੇ ਜਿਹੜੇ ਬੱਚੇ ਇਹ ਟੀਮਾਂ ਦੇ ਵਿੱਚ ਆਏ ਨੇ, ਉਹਨਾਂ ਦੇ ਇੰਟਰੋਡਕਸ਼ਨ ਦੇ ਬਲੂ ਹਾਊਸ ਤੋਂ ਆਪਣੇ ਆਪਣੇ
Good morning to all of you. My name is Vishal ਤੇ ਮੇਰੇ ਨਾਲ ਕੋਮਲਪ੍ਰੀਤ ਤੇ ਪਲਕਪ੍ਰੀਤ ਕੌਰ ਹੈ।
Good morning to all of you. My name is Sakhi Kaur. My class in ninth.
Good morning to all of you. My name is Taranpreet Kaur. I read in tenth class.
Good morning to all of you. My name is Christina. ਮੇਰੇ ਸਾਥੀ ਲਕਸ਼ਮੀ ਔਰ ਸਨੇਹਾ। My name is Prabhjot Kaur. I read in eighth class. ਮੇਰੇ ਨਾਲ ਮੰਨਤ ਅਤੇ ਨਿਸ਼ਾ।
ਤੁਹਾਨੂੰ ਕੁਐਸਚਨ ਪੁੱਛਣੇ ਆ, ਉਹਨਾਂ ਵਾਸਤੇ ਕੁਝ ਰੂਲ ਰੈਗੂਲੇਸ਼ਨ ਨੇ ਜਿਹੜੇ ਸਾਰੇ ਬੱਚੇ ਧਿਆਨ ਦੇ ਨਾਲ ਸੁਣੋ। ਹਰ ਕੁਐਸਚਨ ਜਿਹੜਾ ਆ ਦੋ ਵਾਰੀ ਰਿਪੀਟ ਕੀਤਾ ਜਾਊਗਾ। ਦੋ ਵਾਰੀ ਰਿਪੀਟ ਕਰਨ ਤੋਂ ਬਾਅਦ ਤੀਹ ਸੈਕਿੰਡ ਦਾ ਸਮਾਂ ਹੋਊਗਾ ਤੁਹਾਨੂੰ ਕੁਐਸਚਨ ਦਾ ਆਨਸਰ ਦੇਣ ਵਾਸਤੇ। ਉਹ ਤੀਹ ਸੈਕਿੰਡ ਦੇ ਵਿੱਚ ਵੀ ਤੁਸੀਂ ਇੱਕ ਵਾਰੀ ਬੋਲ ਲਓ, ਦੋ ਵਾਰੀ ਬੋਲ ਲਓ, ਜੇ ਲਾਸਟ ਵਿੱਚ ਜਿਹੜਾ ਬੋਲੋਗੇ ਭਾਵੇਂ ਉਹ ਗਲਤ ਹੋਵੇ ਭਾਵੇਂ ਉਹ ਠੀਕ ਹੋਵੇ, ਉਹ ਸਹੀ ਮੰਨਿਆ ਜਾਊਗਾ। ਜਦੋਂ ਤੀਹ ਸੈਕਿੰਡ ਦਾ ਸਮਾਂ ਹੋ ਜਾਊਗਾ, ਉਧਰੋਂ ਬੈਲ ਹੋਊਗੀ, ਉਦੋਂ ਤੁਹਾਡਾ ਟਾਈਮ ਓਵਰ ਹੋ ਜਾਊਗਾ। ਸਟਾਰਟਿੰਗ ਦੇ ਵਿੱਚ ਵੀ ਤੁਹਾਡਾ ਬੈਲ ਹੋਣੀ ਹੈ। ਜਦੋਂ ਇੱਥੋਂ ਦੋ ਵਾਰੀ ਕੁਐਸਚਨ ਰਿਪੀਟ ਕੀਤਾ ਜਾਊਗਾ, ਉਧਰੋਂ ਟਾਈਮ ਦੀ ਸਟਾਰਟਿੰਗ ਬੈਲ ਹੋਊਗੀ, ਤੁਸੀਂ ਆਪਣਾ ਆਨਸਰ ਉਹ ਤੀਹ ਸੈਕਿੰਡ ਦੇ ਵਿੱਚ ਦੇਣਾ। ਤੀਹ ਸੈਕਿੰਡ ਜਦੋਂ ਹੋ ਗਏ, ਉਦੋਂ ਫੇਰ ਬੈਲ ਹੋ ਜਾਣੀ, ਤੁਹਾਡਾ ਟਾਈਮ ਓਵਰ, ਫੇਰ ਨਹੀਂ। ਬਾਕੀ ਆਪਾਂ ਪੰਜ ਰਾਉਂਡ ਕੀਤੇ ਨੇ ਵੱਖ-ਵੱਖ, ਉਹ ਨਾਲ ਦੀ ਨਾਲ ਹੀ ਦੱਸੇ ਜਾਣਗੇ, ਜਿਨ੍ਹਾਂ ਵਿੱਚੋਂ ਦੋ ਰਾਉਂਡ ਜਿਹੜੇ ਨੈਗੇਟਿਵ ਮਾਰਕਿੰਗ ਵਾਲੇ, ਇੱਕ ਬਜ਼ਰ ਰਾਉਂਡ ਔਰ ਇੱਕ ਮੈਂਟਲ ਅਬਿਲਿਟੀ ਰਾਉਂਡ ਜਿਹੜਾ ਆ, ਇਹ ਨੈਗੇਟਿਵ ਮਾਰਕਿੰਗ ਵਾਲੇ ਹੋਣੇ ਆ। ਬਾਕੀ ਜਿਹੜੇ ਬੱਚਿਆਂ ਨੇ ਆਨਸਰ ਦੇਣੇ ਆ, ਉਹਨਾਂ ਨੂੰ ਟੌਫੀਆਂ ਵੀ ਦੇਣੀਆਂ ਨੇ, ਪਰ ਇੱਕ ਪ੍ਰੋਬਲਮ ਆਉਣੀ ਆ ਸਾਨੂੰ ਕਿ ਜਦੋਂ ਅਸੀਂ ਪੁੱਛਣਾ ਆ ਕਿ ਜਿਹੜੇ ਬੱਚੇ ਨੂੰ ਆਨਸਰ ਆਉਂਦਾ ਉਹ ਹੱਥ ਖੜਾ ਕਰੋ, ਤੇ ਅਸੀਂ ਇੱਧਰ ਵੇਖਾਂਗੇ ਕਿ ਇੱਧਰ ਵੇਖਾਂਗੇ। ਸੋ ਇਸ ਵਾਸਤੇ ਜਿਹੜੇ ਡਿਊਟੀ ਨਿਭਾ ਰਹੇ ਨੇ ਸਾਡੇ ਕੋਲੇ ਸਕੋਰ ਕੀਪਰ ਦੀ ਮੈਡਮ ਮਨਵੀਨ ਕੌਰ ਤੇ ਉਹਨਾਂ ਦੇ ਨਾਲ ਥੋੜੀ ਦੇਰ ਵਾਸਤੇ ਮੈਡਮ ਸੁਖਵਿੰਦਰ ਕੌਰ। ਜਦੋਂ ਆਪਾਂ ਟੌਫੀ ਰਾਉਂਡ 'ਚ ਜਾਣਾ, ਇਹ ਖਿਆਲ ਰੱਖਣਗੇ ਕਿ ਇੱਕ ਪਰਲੀ ਸਾਈਡ ਨੂੰ ਵੇਖਣਗੇ ਕਿ ਇੱਧਰ ਨੂੰ ਵੇਖਣਗੇ ਕਿ ਕਿਹੜੇ ਬੱਚੇ ਨੇ ਪਹਿਲਾਂ ਹੱਥ ਖੜਾ ਕੀਤਾ ਆ। ਜਿਹੜਾ ਬੱਚਾ ਪਹਿਲਾਂ ਹੱਥ ਖੜਾ ਕਰੂਗਾ, ਉਹਦੇ ਤੋਂ ਆਨਸਰ ਪੁੱਛ ਕੇ ਜੇ ਉਹ ਨਾ ਆਊਗਾ, ਉਸ ਤੋਂ ਅੱਗੇ ਜਿਹੜਾ ਬੱਚਾ ਸਹੀ ਆਨਸਰ ਦੇਊਗਾ ਕੁਐਸਚਨ ਦਾ, ਉਹਨੂੰ ਆਪਾਂ ਨੰਬਰ ਦਿੱਤੇ, ਟੌਫੀਆਂ ਦੇਣਗੇ, ਦਿੱਤੀਆਂ ਜਾਣਗੀਆਂ। ਦਸ ਨੰਬਰ ਤੁਹਾਡੇ ਡਿਸਿਪਲਿਨ। ਰੈਡੀ ਹੋ? ਹਰੇਕ ਕੁਐਸਚਨ ਦਸ ਨੰਬਰ ਦਾ ਹੋਊਗਾ ਜੀ। ਜਿਹੜਾ ਪਾਸ ਪਾਸ ਰਾਉਂਡ ਆ ਸਭ ਤੋਂ ਪਹਿਲਾਂ, ਇਹਦੇ ਵਿੱਚ ਹਰੇਕ ਕੁਐਸਚਨ ਜਿਹੜਾ ਹੈ ਉਹ ਦਸ ਨੰਬਰ ਦਾ ਹੋਊਗਾ। ਜੇ ਇੱਕ ਟੀਮ ਆਨਸਰ ਉਹਦਾ ਦੇ ਦਿੰਦੀ ਹੈ ਤੇ ਉਹਨਾਂ ਨੂੰ ਦਸ ਨੰਬਰ, ਜੇ ਉਸ ਆਨਸਰ ਉਸ ਕੁਐਸਚਨ ਦਾ ਆਨਸਰ ਦੂਸਰੀ ਟੀਮ ਦਿੰਦੀ ਹੈ ਤੇ ਉਹਨਾਂ ਨੂੰ ਪੰਜ ਨੰਬਰ। ਜੇ ਕਿਸੇ ਨੂੰ ਵੀ ਨਹੀਂ ਆਉਂਦਾ ਤੇ ਫਿਰ ਉਹ ਆਡੀਅੰਸ ਦੇ ਵਿੱਚ ਜਾਊਗਾ ਤੇ ਫਿਰ ਉਹਨਾਂ ਨੂੰ ਟੌਫੀਆਂ ਮਿਲਣਗੀਆਂ। ਸੋ ਹੁਣ ਸਭ ਤੋਂ ਪਹਿਲਾਂ ਮੈਂ ਅੱਜ ਦੇ ਦਿਨ ਨਾਲ ਹੀ ਸੰਬੰਧਿਤ ਤੁਹਾਨੂੰ ਕੁਐਸਚਨ ਪੁੱਛ, ਭਾਰਤੀ ਸੰਵਿਧਾਨ ਨੂੰ ਬਣਾਉਣ ਵਿੱਚ ਕਿੰਨਾ ਸਮਾਂ ਲੱਗਾ? ਭਾਰਤੀ ਸੰਵਿਧਾਨ ਨੂੰ ਬਣਾਉਣ ਵਿੱਚ ਕਿੰਨਾ ਸਮਾਂ ਲੱਗਾ ਜੀ?
ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ।
ਕਿੰਨੇ ਦਿਨ?
ਅਠਾਰਾਂ ਦਿਨ।
ਠੀਕ ਹੈ ਜੀ, ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ। ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਲਗਭਗ ਤਿੰਨ ਸਾਲ। ਕੀ ਉਹਦੇ ਪ੍ਰਧਾਨ ਕੌਣ ਸੀ? ਜਿਹੜੀ ਸੰਵਿਧਾਨ ਨੂੰ ਬਣਾਉਣ ਵਾਸਤੇ ਇੱਕ ਕਮੇਟੀ ਬਣਾਈ ਗਈ, ਉਹ ਕਮੇਟੀ ਦੇ ਪ੍ਰਧਾਨ ਕੌਣ ਸੀਗੇ?
ਮੋਹਨਦਾਸ।
ਸੌਰੀ, ਟਾਈਮ ਹੈ ਅਜੇ।
ਅੱਜ ਗੁਰੂ ਨਾਨਕ ਹਾਈ ਸਕੂਲ ਸਤਕੋਹਾ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ, ਸਭ ਤੋਂ ਪਹਿਲਾਂ ਤੇ ਮੈਂ ਇੱਥੇ ਆਈਆਂ ਆਪਣੀਆਂ ਸਾਰੀਆਂ ਸ਼ਖਸੀਅਤਾਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਆਪਣਾ ਟਾਈਮ ਕੱਢਿਆ ਤੇ ਟਾਈਮ ਕੱਢ ਕੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ। ਮੈਨੂੰ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਮੈਂ ਵਧਾਈ ਦਿੰਦਾ ਵਾਂ ਸਕੂਲ ਦੇ ਸਾਰੇ ਅਧਿਆਪਕਾਂ ਨੂੰ, ਹੈਡਮਾਸਟਰ ਸਾਹਿਬ ਨੂੰ, ਕਿ ਇੰਨੀ ਵਧੀਆ ਤਿਆਰੀ ਹੋਈ ਹੈ ਬੱਚਿਆਂ ਦੀ ਕਿ ਮੈਨੂੰ ਇੱਦਾਂ ਲੱਗਦਾ ਸੀ ਕਿ ਜਿੱਦਾਂ ਬੱਚਿਆਂ ਨੂੰ ਪਹਿਲਾਂ ਹੀ ਕੁਐਸਚਨ ਦਿੱਤੇ ਹੋਣਗੇ ਤੇ ਬੱਚਿਆਂ ਨੇ ਯਾਦ ਕੀਤੇ ਆ। ਪਰ ਕਿਉਂਕਿ ਇਹਨਾਂ ਦੇ ਜਿਹੜੇ ਸਵਾਲਾਂ ਦੇ ਜਵਾਬ ਦੇਣ ਦਾ ਅੰਦਾਜ਼ ਆ ਇਹਨਾਂ ਦਾ, ਉਤੋਂ ਝਲਕ ਪੈਂਦੀ ਆ ਕਿ ਇਹਨਾਂ ਦੇ ਪੱਲੇ ਹੈਗਾ ਕੁਝ, ਕਿਉਂਕਿ ਜਿਸ ਢੰਗ ਦੇ ਨਾਲ ਇਹਨਾਂ ਨੂੰ ਸਵਾਲ ਕੀਤੇ ਗਏ ਤੇ ਜਿੱਦਾਂ ਇਹਨਾਂ ਨੇ ਇੱਕ ਦੂਜੇ ਤੋਂ ਅੱਗੇ ਹੋ ਕੇ ਜਵਾਬ ਦਿੱਤੇ, ਮੇਰਾ ਖਿਆਲ ਸਾਰੇ ਸਵਾਲਾਂ ਦੇ ਵਿੱਚ ਕੋਈ ਅਜਿਹਾ ਸਵਾਲ ਨਹੀਂ ਹੋਇਆ ਕਿ ਜਿਹੜਾ ਕਿਸੇ ਵੀ ਬੱਚੇ ਨੇ ਕਹਿਤਾ ਹੋਏ ਕਿ ਸਾਡੇ ਕੋਲ ਉਹਦਾ ਜਵਾਬ ਨਹੀਂਗਾ। ਇਹ ਬੜੀ ਵੱਡੀ ਗੱਲ ਆ, ਕਿਉਂਕਿ ਮੈਂ ਦੱਸ ਦਿਆਂ ਕਿ ਬੱਚਿਓ, ਇਹ ਜਿਹੜਾ ਸਮਾਂ ਆ ਰਿਹਾ ਨਾ ਹੁਣ, ਇਹਦੇ ਵਿੱਚ ਉਹ ਨਹੀਂ ਗੱਲਾਂ ਹੋ ਗਈਆਂ ਕਿ ਤੁਹਾਡੀ ਮੈਰਿਟ ਤੁਹਾਡੇ ਦਸਵੀਂ ਵਿੱਚੋਂ ਜਾਂ ਪਲੱਸ ਟੂ ਚੋਂ ਨੰਬਰ ਕਿੰਨੇ ਆਏ ਆ ਤੇ ਤੁਹਾਨੂੰ ਕਿਹੜਾ ਕੋਰਸ ਮਿਲ ਸਕਦਾ ਵਾ ਜਾਂ ਤੁਸੀਂ ਕਿਹੜੀ ਨੌਕਰੀ ਲੈ ਸਕਦੇ ਜੇ। ਹੁਣ ਤੁਹਾਨੂੰ ਟੈਸਟਾਂ ਵਿੱਚੋਂ ਲੰਘਣਾ ਪੈਂਦਾ ਵਾ, ਭਾਵੇਂ ਕੋਈ ਵੀ ਜੋਬ ਹੋਏ। ਤੇ ਉਹਦੇ ਵਿੱਚ ਦੋ ਗੱਲਾਂ ਵਾ, ਇੱਕ ਤੇ ਹੈਗਾ ਕਿ ਤੁਹਾਨੂੰ ਜਾਣਕਾਰੀ ਕਿੰਨੀ ਆ, ਤੁਸੀਂ ਕਿੰਨਾ ਪੜ੍ਹਾਈ ਕੀਤੀ ਆ, ਤੇ ਦੂਜਾ ਤੁਹਾਡੇ ਵਿੱਚ ਕਾਬਲੀਅਤ ਜਿਹੜੀ ਹੈਗੀ ਆ ਨਾ ਸਵਾਲ ਦੇ ਜਵਾਬ ਦੇਣ ਦੀ, ਕਿ ਤੁਸੀਂ ਆਪਣੀ ਗੱਲ ਕਹਿਣ ਦਾ ਤੁਹਾਨੂੰ ਤਰੀਕਾ ਹੈ ਕਿ ਨਹੀਂ, ਤੁਹਾਡਾ ਆਤਮ ਵਿਸ਼ਵਾਸ ਕਿੰਨਾ ਵਾ। ਤੇ ਮੈਂ ਵੇਖਿਆ ਕਿ ਬੱਚਿਆਂ ਦੇ ਵਿੱਚ ਜਿੱਥੇ ਜਾਣਕਾਰੀ ਹੈ ਪੂਰੀ ਬੱਚਿਆਂ ਨੂੰ, ਬੱਚੇ ਇੰਟੈਲੀਜੈਂਟ ਹੈਗੇ ਨੇ, ਉਹਦੇ ਨਾਲ ਨਾਲ ਬੱਚਿਆਂ ਦਾ ਆਤਮ ਵਿਸ਼ਵਾਸ ਵੀ ਬਹੁਤ ਜ਼ਿਆਦਾ ਵਾ। ਤੇ ਜਿਹੜੇ ਅਜਿਹੇ ਪ੍ਰੋਗਰਾਮ ਹੁੰਦੇ ਆ ਨਾ, ਇਹ ਬੱਚਿਆਂ ਦੇ ਵਾਸਤੇ ਗੱਲ ਹੁੰਦੀ ਆ, ਕਿਉਂਕਿ ਮੈਂ ਇੱਕ ਗੱਲ ਦੱਸ ਦਿਆਂ ਕਿ ਤੁਹਾਨੂੰ ਜਿਹੜੇ ਸਵਾਲਾਂ ਦੇ ਜਵਾਬ ਬੱਚਿਆਂ ਦਿੱਤੇ ਆ ਉਹ ਤੇ ਠੀਕ ਹੈ, ਵਧੀਆ ਗੱਲ ਆ, ਪਰ ਜਿਹੜਾ ਜਵਾਬ ਉਹ ਦੇ ਨਹੀਂ ਸਕੇ ਜਾਂ ਨਹੀਂ ਆਉਂਦਾ ਹੋਏਗਾ, ਉਹ ਅਗਲੀ ਵਾਰੀ ਉਹ ਉਸ ਤੇ ਧਿਆਨ ਵੱਧ ਆਏਗਾ ਕਿ ਮੈਨੂੰ ਕਿਉਂ ਨਹੀਂ ਆਇਆ। ਕਿਉਂਕਿ ਜਿਹੜਾ ਸਾਡੀ ਅਸਫਲਤਾ ਹੁੰਦੀ ਆ ਨਾ, ਉਹ ਸਾਡਾ ਜਿਹੜਾ ਭਵਿੱਖ ਜਿਹੜਾ ਉਹਦੇ ਵਿੱਚ ਅੱਗੇ ਆ ਕੇ ਉਹ ਸਾਨੂੰ ਇਹ ਦੱਸ ਦਿੰਦੀ ਆ ਕਿ ਅਸੀਂ ਹੋਰ ਤਿਆਰੀ ਕਰਨੀ ਆ। ਬਹੁਤੀ ਸਫਲਤਾ ਜਿਹੜੀ ਹੁੰਦੀ ਆ ਨਾ, ਉਹ ਵੀ ਕਈ ਵਾਰੀ ਸਾਡੇ ਵਾਸਤੇ ਨਾ ਅੜਿੱਕਾ ਬਣ ਜਾਂਦੀ ਆ। ਤੇ ਜਿਹੜਾ ਸਾਡਾ ਫੇਲੀਅਰ ਹੈਗਾ ਵਾ, ਉਹ ਸਾਨੂੰ ਉਤਸ਼ਾਹਿਤ ਕਰਦਾ ਆ ਕਿ ਅੱਗੇ ਵਧਣਾ ਵਾ ਤੇ ਇਹ ਜਿਹੜੀ ਰੁਕਾਵਟ ਆਈ ਆ ਇਹਨੂੰ ਦੂਰ ਕਰਨਾ ਵਾ।
ਮੈਂ ਬਹੁਤ ਜ਼ਿਆਦਾ ਇਸ ਗੱਲ ਦੇ ਉੱਤੇ ਖੁਸ਼ੀ ਮਹਿਸੂਸ ਕਰਦਾ ਕਿ ਬੱਚਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਵਾਬ ਦਿੱਤੇ ਆ ਤੇ ਇੱਥੋਂ ਮੈਂ ਉਮੀਦ ਲਗਾ ਸਕਦਾ ਕਿ ਸਾਡੇ ਇਸ ਸਕੂਲ ਦੇ ਵਿੱਚ ਬੇਸ਼ੱਕ ਵੱਡੇ ਵੱਡੇ ਬੈਨਰ ਲੱਗੇ ਆ, ਵੱਡੀਆਂ ਵੱਡੀਆਂ ਸਹੂਲਤਾਂ ਵਾਲੇ ਸਕੂਲ ਹੈਗੇ ਆ, ਪਰ ਜਿਸ ਤਰੀਕੇ ਦੇ ਨਾਲ ਬੱਚਿਆਂ ਦੀ ਪੜ੍ਹਾਈ ਇੱਥੇ ਹੋ ਰਹੀ ਆ, ਇਹ ਕੋਈ ਦੂਜੀ ਰਾਏ ਨਹੀਂ ਵੀ ਹੈਗੀ ਕਿ ਇਹ ਸਕੂਲ ਕਿਸੇ ਨਾਲੋਂ ਘੱਟ ਆ। ਤੇ ਅੱਜ ਤੁਸੀਂ ਬ- ਜਿਹੜਾ ਅਸੀਂ ਦਿਨ ਮਨਾ ਰਹੇ ਹਾਂ ਕਿ ਭਾਰਤੀ ਸੰਵਿਧਾਨ ਦੇ ਦਾ ਜਿਹੜਾ ਦਿਨ ਸੀ, ਇਹਦੇ ਬਾਰੇ ਕਿਉਂਕਿ ਮੈਂ ਤੇ ਇਹ ਗੱਲ ਸਮਝਦਾ ਵਾਂ ਕਿ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਇੰਨੇ ਇੰਨੇ ਔਖੇ ਸਵਾਲਾਂ ਦੇ ਜਵਾਬ ਦਿੱਤੇ ਆ, ਉਹਨੂੰ ਅਸੀਂ ਇਹ ਗਾਥਾ ਸੁਣਾਈਏ ਕਿ ਸਾਡਾ ਸੰਵਿਧਾਨ ਕਦੋਂ ਇਹਦਾ ਲਾਗੂ ਹੋਇਆ, ਇਹਦੇ ਕੀ ਨੇ, ਇਹ ਸਾਰਾ ਕੁਝ ਬੱਚੇ ਜਾਣ ਜਾਣਦੇ ਨੇ। ਤੇ ਮੈਂ ਇਹੀ ਕਹਿੰਦਾ ਵਾਂ ਕਿ ਬੱਚਿਓ, ਤੁਸੀਂ ਵੱਧ ਤੋਂ ਵੱਧ ਹੋਰ ਜ਼ੋਰ ਲਾਓ ਤੇ ਜ਼ੋਰ ਲਾ ਕੇ ਜਿਹੜੇ ਕੰਪੀਟੀਸ਼ਨ ਸਕੂਲ 'ਚ ਆ ਨਾ, ਇਹ ਜਿਹੜੇ ਕੰਪੀਟੀਸ਼ਨ ਸਕੂਲ 'ਚ ਹੁੰਦੇ ਆ, ਇਹ ਦੂ- ਅਹ ਵੱਡੇ ਜ਼ਿਲ੍ਹਾ ਪੱਧਰ ਦੇ ਉੱਤੇ ਵੀ ਪ੍ਰੋਗਰਾਮ ਹੁੰਦੇ ਆ। ਤੇ ਅਸੀਂ ਵੀ ਇਸ ਗੱਲ ਦੇ ਵਿੱਚ ਹਮੇਸ਼ਾ ਧਿਆਨ ਰੱਖਾਂਗੇ ਕਿ ਜਦੋਂ ਵੀ ਕਿਤੇ ਸਾਡੇ ਬਟਾਲੇ ਉੱਥੇ ਸ਼ਹਿਰ ਦੇ ਵਿੱਚ ਜਾਂ ਡਿਸਟ੍ਰਿਕਟ ਲੈਵਲ ਤੇ ਜਦੋਂ ਵੀ ਕੋਈ ਕੰਪੀਟੀਸ਼ਨ ਹੋਇਆ, ਤੇ ਜ਼ਰੂਰ ਬੱਚਿਆਂ ਨੂੰ ਉੱਥੇ ਇਹ ਕਿਹਾ ਕਰਾਂਗੇ ਕਿ ਸਾਡੇ ਸਕੂਲ ਦੇ ਬੱਚੇ ਵੀ ਬੜੇ ਵਧੀਆ ਨੇ, ਉਹ ਵੀ ਇੱਥੇ ਭਾਗ ਲੈ ਸਕਦੇ ਆ। ਕਿਉਂਕਿ ਮੈਂ ਬੜਾ ਨੇੜੇ ਤੋਂ ਵੇਖਿਆ ਵਾ ਕਿ ਸਾਰੇ ਜਿੰਨੇ ਵੀ ਇੱਥੇ ਬੈਠੇ ਨੇ ਸਾਡੇ ਪਤਵੰਤੇ, ਉਹਨਾਂ ਨੇ ਖੁਦ ਮਹਿਸੂਸ ਕੀਤਾ ਵਾ ਸਾਰਿਆਂ ਨੇ ਕਿ ਬੱਚਿਆਂ ਦੇ ਵਿੱਚ ਕੁਝ ਗੱਲ ਹੈਗੀ ਆ। ਤੇ ਮੈਂ ਇਸ ਵਾਸਤੇ ਤੁਹਾਨੂੰ ਵਧਾਈ ਦਿੰਦਾ ਵਾਂ, ਤੁਹਾਡੇ ਸਾਰੇ ਸਟਾਫ ਨੂੰ ਵਧਾਈ ਦਿੰਦਾ ਵਾਂ ਕਿ ਜਿਹੜੇ ਤੁਹਾਨੂੰ ਇੰਨੀ ਮਿਹਨਤ ਕਰਾਉਂਦੇ ਆ, ਕਿਉਂਕਿ ਅਸੀਂ ਲਗਭਗ ਸਾਰੇ ਸਕੂਲ ਨਾਲ ਜੁੜੇ ਆ ਤੇ ਨਾ ਤੇ ਪਹਿਲੇ ਸਮੇਂ ਦੇ ਵਿੱਚ ਇਦਾਂ ਦੇ ਪ੍ਰੋਗਰਾਮ ਹੁੰਦੇ ਸੀ ਤੇ ਨਾ ਕਿਸੇ ਦੀ ਹਿੰਮਤ ਹੁੰਦੀ ਸੀ ਕਿ ਹੈਡਮਾਸਟਰ ਸਾਹਿਬ ਬੈਠੇ ਆ ਤੇ ਉੱਠ ਕੇ ਜਵਾਬ ਦੇ ਦੇਣਗੇ। ਉਹਨਾਂ ਨੂੰ ਪਤਾ ਹੁੰਦਾ ਸੀ ਵੀ ਪਤਾ ਨਹੀਂ ਸਾਡੇ ਕੋਲ ਗਲਤ ਗਲਤੀ ਹੋ ਜਾਣੀ ਆ ਜਾਂ ਕੀ ਗੱਲ ਹੋ ਜਾਣੀ ਆ ਜਾਂ ਮਾਹੌਲ ਇਦਾਂ ਦਾ ਸੀ। ਪਰ ਅੱਜ ਇਹ ਵੇਖ ਕੇ ਬੜਾ ਮਨ ਖੁਸ਼ ਹੋਇਆ ਵਾ ਕਿ ਬੱਚੇ ਬਹੁਤ ਹੀ ਮਤਲਬ ਜ- ਚੰਗੇ ਜਜ਼ਬੇ ਲੈ ਕੇ ਆਉ- ਆਉਂਦੇ ਆ ਤੇ ਚੰਗੇ ਇਹ ਸੋਚ ਨਾਲ, ਚੰਗੇ ਉਤਸ਼ਾਹ ਨਾਲ ਜਵਾਬ ਦੇ ਰਹੇ ਆ। ਸੋ ਸਾਰਿਆਂ ਦਾ ਅੱਜ ਦੇ ਦਿਨ ਦੇ ਉੱਤੇ ਬਹੁਤ ਬਹੁਤ ਧੰਨਵਾਦ।
ਮੈਂ ਅੱਜ ਦੇ ਪ੍ਰੋਗਰਾਮ ਦੀ ਸਭ ਨੂੰ ਵਧਾਈ ਦਿੰਦਾ ਵਾਂ ਤੇ ਸਕੂਲ ਦੇ ਸਟਾਫ ਨੂੰ ਤੇ ਸਕੂਲ ਦੀ ਪ੍ਰਬੰਧਕ ਕਮੇਟੀ ਨੂੰ, ਜਿਨ੍ਹਾਂ ਨੇ ਮੈਨੂੰ ਅੱਜ ਮੌਕਾ ਦਿੱਤਾ ਵਾ, ਤੇ ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ।
ਲਾਈਕ ਅਤੇ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕੋਨ ਦਾ ਬਟਨ ਦਬਾਉਂਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।